ਕੀ ਜਾਣੀਏ ਗੁਰੂ ਸਾਹਿਬ ਜੁਨੀ ਰੋ ਜਾਣੀ ਵਗਾ ਸੋਤੋ ਬਹੁਤ ਚਿੱਕਿਆ ਯਾਰ ਰੱਖਦਾ ਯਾਰ ਓ ਯਾਰ ਸਾਈਡ ਤੇ ਹੋ ਕੇ ਤਾਂ ਕਿ ਆਇਆ ਯਾਰ ਹਾਂ ਓ ਹਮਸੇ ਵੀ ਜਾਣ ਤੋਂ ਬਿਜਵਾਤ ਤੋੜੀ ਚੱਲੋ ਭਾਈ ਪਾਲ ਕੀ ਤੋੜੀ ਆਓ ਤੋੜੀਆਂ ਪਾਲ ਕੀ ਸੋ ਜਨਤਰਾ ਦਾ ਮਤਰਾ ਚਲਾ ਦਿੱਤੇ ਨਾ ਕੈਮਰਾਮੈਨ ਮੀਡੀਆ ਬੇਨਤੀ ਆ ਵੀ ਪਰੋਟ ਤੋਂ ਥੋੜਾ ਜਾ ਅੱਗੇ ਰਹਿਣਗੇ ਅਸੀਂ ਸਲਾਮੀ ਲਾਣੀਆਂ ਅੱਗੇ ਅੱਗੇ ਹੋ ਜਾਓ ਅੱਗੇ ਥੋੜਾ ਜਿਹਾ ਹੋਰ ਅੱਗੇ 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 ਹੋ ਜਾਓ ਅੱਗੇ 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 ਇੱਥੇ ਬਾਲ ਕਿਸੇ ਨੂੰ ਬਾਈ ਜੀ ਮੀਡੀਆ ਬੇਨਤੀ ਆ ਪਿੱਛੇ ਚਲੋ ਪਿੱਛੇ ਕਿ ਤੁਹਾਨੂੰ ਕਿਹੜਾ ਭਾਈ ਪਾਲਕੀ ਸਾਹਿਬ ਅੱਗੇ ਫੇਰੀ ਆਉਗੀ ਭਾਈ ਜੀ ਪੁੱਛੇ ਭਾਈ ਜੀ ਦੋਹਾਂ ਦੇ ਦੋ ਪਾਲਕੀ ਸਾਹਿਬ ਅੱਗੇ ਫੇਰੀ ਆਉਗੀ ਹੋਰ ਪਿੱਛੇ ਹਟੋ ਭਾਈ ਜੀ ਅੱਗੇ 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 ਮੀਡੀਆ ਵਾਲਿਆਂ ਨੂੰ ਬੇਨਤੀ ਆ ਵੀ ਇੱਕ ਪਾਸੇ ਹੋ ਜਾਓ ਸਾਈਡ ਤੇ ਜੀ ਦੀ ਪ੍ਰਮਾਤਮਾ ਰੋਜੀ ਰੋਜੀ ਬੋਲੋ ਸੋਨਹਾਰਾ ਰਸਤਾ ਕਲੀਅਰ ਕਰ ਦਿਓ ਜੀ ਬੇਟੀ ਆ ਬੱਚੇ ਬੰਦ ਤੇ ਜਿਹੜੇ ਆ ਸਾਈਡਾਂ ਤੋਂ ਆਜੋ ਸਾਈਡਾਂ ਤੋਂ ਆਜੋ ਰਾਹ ਖਾਲੀ ਰੱਖੋ ਬਈ Obrigado. ग्रुपरा <tune>, ਜਿੰਨਾ ਬਾ 5300 ਸਾਲਾ ਸ਼੍ਰੀਤੀ ਸਤਿ ਆਪਤੀ ਨੂੰ ਸਮਰਪਿਤ ਸਮੂਹ ਸੰਗਤ ਵੱਲੋਂ ਇਹ ਮਹਾਨ ਨਗਰ ਕੀਰਤਨ ਦਾ ਆਰੰਭ ਹੋਏ ਨੇ ਜੋ वाज़ न आई गुर तेग बहा सुन रहि गुर तेग बर सुनर कर संत बाबा मथा सिंध जी माना करवां जहिड़ो नगर कीर्तन जी जहिड़ी आहे सेवाी हुई आहे रहनवाई करो तो नो सत नाम ग्रो फुल ग्रो सतो नाम ग्रो सत नाम ग्रो सदूनाम सतो नव है ग्रो सतो न है ग्रो सतो न ਆਰੇ ਸੈਡਰੋਂ ਬੋਲਤੀ ਆ ਵੀ ਫਾਲ ਕੀ ਸੰਗ ਚੋੜੀ ਆਵੋ ਸलाम ਦੀ ਤੁਰੇ ਚੱਲੋ ਤੁਰੇ ਚੱਲੋ ਪੰਜ ਪਿਆਰੇ ਸਿੰਘ ਜਿਹੜੇ ਆ ਉਹ ਵੀ ਥੋੜਾ ਜਿਹਾ ਤੁਰੇਦੋਂ ਆਪਾਂ ਹੁਣ ਖੁੱਲੀ ਜਗ੍ਹਾ ਇੱਥੋਂ ਥੋੜਾ ਜਿਹਾ ਤੇਜ਼ ਹੋ ਜਾਈਏ ਕਿਉਂਕਿ ਸਮੇਂ ਸਰ ਬਹੁਤ ਲੰਮਾ ਜਿਹੜਾ ਇਹ ਪੈਂਦਾ ਹੈ ਝੋਜਪੁਰ ਫਿਰ ਮੋਗਾ ਫਿਰ ਜਗਰਾਉ ਫਿਰ ਮੱਲਾਪੁਰ ਫਿਰ ਲੁਧਿਆਣਾ ਜਿਹੜਾ ਹੈ ਪੁੱਤ ਨਾ ਹੈ ਤੁਸਾਂ ਹਰਾਸਾਤ ਨਾ ਪਰਛੇ ਕਰਨ ਵਾਸਤੇ ਬਲਕੀ ਸਾਹਿਬ ਨੂੰ ਮੋਹਦਰਾ ਸਿੰਘ ਸਭਾ ਉਹਨਾਂ ਦੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਸਮੂਹ ਦੀ ਹੈ ਜਿਸ ਤਰ੍ਹਾਂ ਇਹਨਾਂ ਦਾ ਨਾਮ ਸੁਕਾਰ ਕਰਕੇ ਬਾਲਾ ਸੰਪੇਸ਼ ਕਰਕੇ ਚੱਲਦਾ ਰੁਕਦਾ ਜਿਹੜਾ ਸਮਾਂ ਨਹੀਂ ਹੈ ਹਰਿ ਗੁਰੂ ਨਾਨਕ ਦੇਵ ਜੀ ਜਿਹੜਾ ਹੈ 350 ਸਾਲਾ ਲੋਕੀ ਗੁਰ ਕੀਰਤਨ ਦਾ ਰਵਾਇਤਾ ਹੋ ਰਹੀ ਹੈ ਸਾਖੀ ਕਰਦੀਆਂ ਨੇ ਔਰ ਫਰੀਦਕੋਟ ਦੇ ਇੱਕ ਇੱਕ ਪੁਸ਼ਪਸ਼ਰ ਦੇ ਇੱਥੇ ਇਕ ਲਗਰ ਨਿਵਾਸੀ ਦੇ ਦਿਲ ਦੇ ਵਿੱਚ ਬਹੁਤ ਹੀ ਉਤਸ਼ਾਹ ਸੀ ਦੇਖੋ ਲਗਰ ਦੀ ਗੀਤੀ ਦੇ ਵਿੱਚ ਇਹ ਸ਼ਰਧਾਲੂਵੇ ਇਕੱਠੇ ਹੋਏ ਹੈ ਔਰ ਆਪਣੀ ਸ਼ਰਧਾ ਦੇ ਫੁੱਲ ਅਰਪਿਤ ਕਰ ਰਹੇ ਹੈ ਜਿਵੇਂ ਅਸੀਂ ਪ੍ਰਭਾਤ ਪੂਜਨ ਸਾਹਿਬਾਹਾਂ ਦੀ ਦੇਜਾ ਕਰਦਾ ਅਰਦਾਸ ਕਰਦੇ ਹੈ ਕਿ ਪ੍ਰਭਾਤਮਾ ਇੱਕ ਗੁਰਸਾਹਬਾਹਾਂ ਜੀ ਫਰੀਦਕੋਟ ਦੇ ਇੱਕ ਇੱਕ ਪੁਸ਼ਪਸ਼ਰ ਦੇ ਮੇਰ ਪਰੇ ਹੱਥ ਰੱਖੀ ਔਰ ਚਰਨੀ ਕਰਾ ਬਖਸ਼ ਕਰੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰ জানিয়ে <laughs> গুরুষণ <laughs> <laughs> ਜਨੋ ਕੋਹੀ ਤੌਰ ਕੀ ਤੋਰੀ ਆ ਕੋਰੀਆ ਬਲਕੀ ਸੋਹਣਿਆ ਸ਼ਬਦ ਕੋਰੀਆ ਜਨਨਾ ਜੇ ਤੁਹਾਨੂੰ ਕੋਈ ਵੀ ਸੁਣਨ ਸੁਣਨ ਤੇ ਮੰਦਰਾ ਤੋਂ ਲਓ ਬੋਟਾ ਕੈਮਰਾਮੈਨ ਮੀਡੀਆ ਬੇਤੀ ਆਂ ਮਤਰਾ ਚੋਂ ਥੋੜਾ ਜਿਹਾ ਅੱਗੇ ਰਹਿਣਗੇ ਕੋ ਸਲਾਮੀ ਦੇਣੀਆਂ ਅੱਗੇ ਅੱਗੇ ਹੋ ਜਾਓ ਅੱਗੇ ਥੋੜਾ ਜਿਹਾ ਹੋਰ ਅੱਗੇ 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 ਹੋ ਜਾਓ ਅੱਗੇ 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 ਜੱਤਾਲ ਕੀ ਸੇ ਆ ਗੋ ਮੀਡੀਆ ਬੰਤੀ ਆ ਪਿੱਛੇ ਚੱਲੋ ਪਿੱਛੇ ਅੱਗੇ ਪਿੱਛੇ ਹੋਰ ਭਾਈ ਪਾਲਕੀ ਸਾਹਿਬ ਅੱਗੇ ਫੇੜੀ ਆਉਗੀ ਪਿੱਛੇ ਪਿੱਛੇ ਹੋਰ ਭਾਈ ਪਾਲਕੀ ਸਾਹਿਬ ਅੱਗੇ ਫੇੜੀ ਆਉਗੀ ਭਾਈ ਜੀ ਪਿੱਛੇ ਭਾਈ ਜੀ ਦਗਾ ਦੇ ਦਿਓ ਪਾਲਕੀ ਸਾਹਿਬ ਅੱਗੇ ਫੇੜੀ ਆਉਗੀ ਹੋਰ ਪਿੱਛੇ ਹਟੋ ਭਾਈ ਜੀ ਅੱਗੇ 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 ਆੜਿਆਂ ਨੂੰ ਮੇਟਦੀ ਆ ਵੀ ਇੱਕ ਪਾਸੇ ਹੋਰੋ ਸਾਈਡ ਤੇ ਜਿਹੜੀ ਪਾਸੇ ਤੋਂ ਫਿਰ ਚਲੋ ਜੀ ਦਰੋਜੀ ਬੋਲੋ ਸੋਨਹਰਾ ਰਸਤਾ ਕਲੀਅਰ ਕਰ ਦਿਓ ਜੀ ਬੇਨਤੀ ਆ ਵਿੱਚੋਂ ਫੰਡਸ ਜਿਹੜੇ ਸਾਡਾ ਤੋਂ ਹੋ ਜੂ ਬੰਦੀ ਸੋਨਾ ਤੁੰਗਾ ਰਾਖਾ ਕੀ ਰੱਖੋ ਬਾਈ ਜੀ Obrigado.

तव्हां चलो तव्हां ਵਾਹਿਗੁਰੂ ਸਤਿਨਾਮ ਵਾਹਿਗੁਰੂ ਸੋਤੇ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਅਸੀਂ ਸ੍ਰੀ ਗੁਰੂ 47 ਸੇਵ ਜੀ ਮਹਾਰਾਜ ਜਿਨ੍ਹਾਂ ਦਾ 350 ਸਾਲਾ ਸ੍ਰੀ ਦੀ ਸਤਿ ਆਪਤੀ ਨੂੰ ਸਮਰਪਿਤ ਸਾਂਗਤ ਵੱਲੋਂ ਇਹ ਮਹਾਨ ਨਗਰ ਕੀਰਤਨ ਦਾ ਆਰੰਭ ਹੋਏ ਨੇ ਜੋ सारे इन संगत न आई गुर तेग बर सिमर गुर तेग बर सिमरि ਵਾਹ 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 ਸਮਾਏ ਮੈਂ ਗੁਰਪ੍ਰੀਤ ਵਾਹ ਵਾਹ ਸਾਰੇ ਆਓ ਸੇਵਾ ਸਮਾਹਤ ਜੀ ਗੁਰੂ ਜੀ ਮੁਰਦਾ ਇਹ ਗਪਤ ਸੰਤ ਬਾਬਾ ਲੱਖਾ ਸਿੰਘ ਦੀ ਮਾਲਕ ਸਰਵਾਲਾ ਜਿਹੜੇ ਇਸ ਨਗਰ ਕੀ ਰਕਮ ਦੀ ਜਿਹੜੀ ਦੀਵਾ ਸੁਭਾ ਦੀ ਹੋਈ ਹੈ ਰਹਿਮਾਇਤ ਰਹੇ सत नाम माहेग्रो सत नाम माहेग्रो सतो न ही ग्रो सत नाम ग्रो सतो नाम ग्रु सतो न हे ग्रो oh no, no, no. ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਵਾਹਿਗੁਰੂ ਮੈਂ ਚੰਨੋ ਸਾਹਿਬ ਜੀ ਤਰਨਤਾਰਨ ਸਾਹਿਬ ਵਾਲੇ ਸੈੰਦਰੋਂ ਬੋਲ ਪੀਆ ਵੀ ਫਾਲਕੀ ਸਾਹਿਬ ਚੋੜੀ ਆਵੋ ਸਤਨਾਮ ਪ੍ਰੇਤਲੋ ਪ੍ਰੇਤਲੋ ਪੰਜ ਪਿਆਰੇ ਸਿੰਘ ਜਿਹੜੇ ਆ ਉਹ ਵੀ ਥੋੜਾ ਜਿਹਾ ਪ੍ਰੇਤਲੋ ਆਪਾਂ ਹੁਣ ਖੁੱਲੀ ਜਗ੍ਹਾ ਇੱਥੇ ਥੋੜਾ ਜਿਹਾ ਤੇਜ਼ ਹੋ ਜੀਏ ਕਿਉਂਕਿ ਸਮੇਂ ਸਰ ਬਹੁਤ ਲੰਮਾ ਜਿਹੜਾ ਇਹ ਪੈਂਦਾ ਹੈ ਰੋਜਪੁਰ ਫਿਰ ਮੋਦਾ ਫਿਰ ਜਗਰਾਉ ਫਿਰ ਮੁਲਾਪੁਰ ਫਿਰ ਲੁਧਿਆਣਾ ਜਿਹੜਾ ਹੈ ਪੁੱਤ ਨਾ ਹੈ ਸੋ ਆਪਾਂ ਪ੍ਰੇਤਲੋ ਪਾਛੇ